ਖਹਿਰਾ ਸਾਹਿਬ, ਆਪ ਜੀ ਦਾ ਬਿਆਨ ਪੜ੍ਹਿਆ ਤੇ ਬੜਾ ਮਨ ਨੂੰ ਦੁੱਖ ਹੋਇਆ। ਚਲੋ, ਰਾਜਨੀਤੀ ਵਿੱਚ ਕੋਈ ਕਿਸੇ ਦਾ ਸਕਾ ਨਹੀਂ ਹੁੰਦਾ, ਪਰ ਕੋਈ ਕਾਇਦੇ ਕਾਨੂੰਨ ਵੀ ਹੁੰਦੇ ਨੇ। ਤੇ ਹੁਣ ਜੇ ਤੁਰ ਹੀ ਪਏ ਇਧਰਲੇ ਪਾਸੇ ਨੂੰ, ਤਾਂ ਫਿਰ ਤੁਹਾਡੇ ਤੋਂ ਵੀ ਸਾਡੇ ਕੋਲ ਸਵਾਲ ਆ ਜੋ ਜਵਾਬ ਮੰਗਦੇ ਨੇ, ਕਿਉਂਕਿ ਸ਼ੱਕ ਤਾਂ ਉਦੋਂ ਹੀ ਹੋ ਗਿਆ ਸੀ ਜਦੋਂ ਕੁਝ ਦਿਨਾਂ ਦੇ ਈਡੀ ਦੀ ਰੇਡ ਤੋਂ ਬਾਅਦ ਤੁਸੀਂ ਉਹਨਾਂ ਦੀ ਕਸਟਡੀ ਵਿੱਚ ਰਹੇ ਤੇ ਉਸ ਤੋਂ ਬਾਅਦ ਜਦੋਂ ਬਾਹਰ ਆਏ ਤੇ ਜਿੱਦਾਂ ਕਾਲਾ ਕਾਂ ਪਹਿਲਾਂ ਸੀ ਤੇ ਮੁੜ ਕੇ ਬਗਲਾ ਬਣ ਬਗਲੇ ਵਰਗਾ ਬਣ ਕੇ ਨਿਕਲਿਆ, ਤੇ ਆਪ ਜੀ ਦੀ ਦਾੜ੍ਹੀ ਵੀ ਚਿੱਟੀ ਹੋ ਗਈ ਤੇ ਆਪ ਜੀ ਸੰਤ ਜਰਨੈਲ ਸਿੰਘ ਹੁਣਾਂ ਦੀਆਂ ਤੇ ਹੋਰ ਸਿੱਖੀ ਮੁੱਦਿਆਂ ਦੀਆਂ ਗੱਲਾਂ ਕਰਨ ਲੱਗ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਹਿਰਾ ਸਾਹਿਬ, ਆਪ ਜੀ ਦਾ ਬਿਆਨ ਪੜ੍ਹਿਆ ਤੇ ਬੜਾ ਮਨ ਨੂੰ ਦੁੱਖ ਹੋਇਆ। ਚਲੋ, ਰਾਜਨੀਤੀ ਵਿੱਚ ਕੋਈ ਕਿਸੇ ਦਾ ਸਕਾ ਨਹੀਂ ਹੁੰਦਾ, ਪਰ ਕੋਈ ਕਾਇਦੇ ਕਾਨੂੰਨ ਵੀ ਹੁੰਦੇ ਨੇ। ਤੇ ਹੁਣ ਜੇ ਤੁਰ ਹੀ ਪਏ ਇਧਰਲੇ ਪਾਸੇ ਨੂੰ, ਤਾਂ ਫਿਰ ਤੁਹਾਡੇ ਤੋਂ ਵੀ ਸਾਡੇ ਕੋਲ ਸਵਾਲ ਆ ਜੋ ਜਵਾਬ ਮੰਗਦੇ ਨੇ, ਕਿਉਂਕਿ ਸ਼ੱਕ ਤਾਂ ਉਦੋਂ ਹੀ ਹੋ ਗਿਆ ਸੀ ਜਦੋਂ ਕੁਝ ਦਿਨਾਂ ਦੇ ਈਡੀ ਦੀ ਰੇਡ ਤੋਂ ਬਾਅਦ ਤੁਸੀਂ ਉਹਨਾਂ ਦੀ ਕਸਟਡੀ ਵਿੱਚ ਰਹੇ ਤੇ ਉਸ ਤੋਂ ਬਾਅਦ ਜਦੋਂ ਬਾਹਰ ਆਏ ਤੇ ਜਿੱਦਾਂ ਕਾਲਾ ਕਾਂ ਪਹਿਲਾਂ ਸੀ ਤੇ ਮੁੜ ਕੇ ਬਗਲਾ ਬਣ ਬਗਲੇ ਵਰਗਾ ਬਣ ਕੇ ਨਿਕਲਿਆ, ਤੇ ਆਪ ਜੀ ਦੀ ਦਾੜ੍ਹੀ ਵੀ ਚਿੱਟੀ ਹੋ ਗਈ ਤੇ ਆਪ ਜੀ ਸੰਤ ਜਰਨੈਲ ਸਿੰਘ ਹੁਣਾਂ ਦੀਆਂ ਤੇ ਹੋਰ ਸਿੱਖੀ ਮੁੱਦਿਆਂ ਦੀਆਂ ਗੱਲਾਂ ਕਰਨ ਲੱਗ ਪਏ। ਤੇ ਮੈਨੂੰ ਉਦੋਂ ਸ਼ੱਕ ਹੋ ਗਿਆ ਸੀ ਵੀ ਇਹ ਕੁਛ ਦਾਲ 'ਚ ਕਾਲਾ ਆ, ਤੇ ਇਹ ਨਹੀਂ ਸੀ ਪਤਾ ਵੀ ਮੁੜ ਕੇ ਦਾਲ ਹੀ ਕਾਲੀ ਨਿਕਲਣੀ ਆ ਸਾਰੀ, ਦਾਲ 'ਚ ਕਾਲਾ ਨਹੀਂ। ਮੰਨਿਆ ਕਿ ਈਡੀ ਜਾਂ ਹੋਰ ਇਹ ਏਜੰਸੀਆਂ, ਭਾਰਤੀ ਏਜੰਸੀਆਂ ਵੱਡੇ ਵੱਡਿਆਂ ਨੂੰ ਪਰੇਸ਼ਾਨ ਕਰ ਦਿੰਦੀਆਂ ਨੇ, ਪਰ ਤੁਸੀਂ ਤਾਂ ਇੰਨਾ ਪਰੇਸ਼ਾਨ ਹੋ ਗਏ ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕਰਨਾ ਕੀ ਆ। ਤੁਸੀਂ ਗੱਲ ਤਾਂ ਕੀਤੀ ਸੀ ਵੀ ਭਗਵੰਤ ਮਾਨ ਨੂੰ ਸਬਕ ਸਿਖਾਉਣਾ ਆ, ਤੇ ਤੁਹਾਨੂੰ ਮਾਨਾਂ ਦਾ ਭੁਲੇਖਾ ਪੈ ਗਿਆ, ਤੁਸੀਂ ਸਿਮਰਨਜੀਤ ਸਿੰਘ ਮਾਨ ਦੇ ਦਿਵਾਲੇ ਹੀ ਹੋ ਗਏ। ਤੁਸੀਂ ਉੱਪਰ ਨੂੰ ਥੁੱਕਣ ਲੱਗ ਪਏ ਜੋ ਤੁਹਾਡੇ ਮੂੰਹ ਤੇ ਪੈਣਾ ਆ। ਤੁਸੀਂ ਸਿੱਖੀ ਮੁੱਦਿਆਂ ਦੀ ਗੱਲ ਕਰਦੇ ਹੋ, ਮਾਨ ਸਾਹਿਬ ਦੀ ਤਾਂ ਪਹਿਚਾਣ ਪ੍ਰਦੇਸ਼ਾਂ ਵਿੱਚ ਵੀ ਸਿੱਖੀ ਮੁੱਦਿਆਂ ਨੂੰ ਲੈ ਕੇ ਹੀ ਹੈ, ਤੇ ਉਹਦੇ ਵਿੱਚ ਖਰੇ ਮੇਰੇ ਖਿਆਲ 'ਚ ਚਿੱਠੀਆਂ ਤੁਹਾਡੀਆਂ ਵੀ ਬੇਨਤੀਆਂ ਤੇ ਕੁਝ ਦਿੱਤੀਆਂ ਹੋਈਆਂ ਹੋਣੀਆਂ ਨੇ, ਜਿਹੜੇ ਸਿਮਰਨਜੀਤ ਸਿੰਘ ਮਾਨ ਨੂੰ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੇ ਹੋਰ ਇੰਗਲੈਂਡ ਵਿੱਚ ਪਾਬੰਦੀ ਲਾਈ ਹੋਈ ਹੈ ਕਈ ਥਾਈਂ ਜਾਣ ਤੋਂ ਵੀ, ਤੇ ਉਹਨਾਂ ਦੀਆਂ ਚਿੱਠੀਆਂ ਵੀ ਲੈ ਕੇ ਆ ਜਿਹੜੀਆਂ ਕੋਠੀਆਂ ਦਿਸਦੀਆਂ ਨੇ ਨਾ ਪੰਜਾਬ ਵਿੱਚ, ਤੇ ਕਿਤੇ ਟਰੈਕਟਰ ਬਣਾਏ ਹੋਏ ਆ, ਕਿਤੇ ਕੁਛ ਬਣਾਇਆ ਹੋਇਆ, ਤੇ ਕਿਤੇ ਕੁਛ ਫੁੱਟਬਾਲ ਬਣਾਏ, ਤੇ ਕਿਤੇ ਹੋਰ ਚੀਜ਼ਾਂ ਬਣਾਈਆਂ, ਕੋਠੀਆਂ ਦੇ ਜਹਾਜ਼ ਬਣਾਏ ਆ। ਉਹ ਮਾਨ ਸਾਹਿਬ ਦੀ ਤਾਂ ਸਿੱਖੀ ਮੁੱਦਿਆਂ ਨੂੰ ਚੱਕਣ ਦੇ ਕਾਰਨ ਹੀ ਹੈ। ਤੁਹਾਡੀ ਕੀ ਪਹਿਚਾਣ ਆ? ਗੰਗਾ ਗਏ ਦਾ ਗੰਗਾ ਰਾਮ, ਯਮਨਾ ਗਏ ਦਾ ਜਮਨਾ ਦਾਸ। ਔਕਾਤ ਵਿੱਚ ਰਹੀਦਾ ਹੁੰਦਾ, ਉੱਪਰ ਨੂੰ ਨਹੀਂ ਥੁੱਕੀਦਾ ਹੁੰਦਾ। ਇੰਨਾ ਖਿਆਲ ਰੱਖ ਲਓ ਕਿ ਜਿਹੜੀ ਪਾਰਟੀ ਦੀ ਦਲਾਲੀ ਕਰਦੇ ਹੋ, ਉਹ ਪਾਰਟੀ ਨੇ ਕੀ ਕੀਤਾ ਆ ਪੰਜਾਬ ਲਈ ਤੇ ਕੀ ਕੀਤਾ ਆ ਉਹਨੇ ਸਿੱਖਾਂ ਲਈ। ਸਿੱਖਾਂ ਦਾ ਨਾਸ਼ ਕਰਨ ਵਾਲੀ ਪਾਰਟੀ ਆ, ਤੇ ਤੂੰ ਅਕਲਾਂ ਦੇਣ ਡਿਆ ਮਾਨ ਸਾਹਿਬ ਨੂੰ, ਜਿਹੜੇ ਆਪਣੇ ਸਟੈਂਡ ਤੋਂ ਕਦੇ ਵੀ ਥਿੜਕੇ ਨਹੀਂ। ਔਕਾਤ ਵਿੱਚ ਰਹੀਦਾ ਹੁੰਦਾ ਵੀਰੇ। ਬਾਕੀ ਹੋਰ ਵੀ ਨਾਲ ਦੀ ਨਾਲ ਪਾਉਂਦੇ ਰਵਾਂਗੇ, ਤੁਹਾਨੂੰ ਯਾਦ ਤੁਹਾਡੀਆਂ ਕਰਾਉਂਦੇ ਆ। ਹੁਣ ਹੁਣ ਵੀਡੀਓ ਲੰਮੀ ਨਹੀਂ ਹੋਣ ਦੇਣੀ, ਬਹੁਤ ਲੋਕ ਸੁਣਦੇ ਨੇਗੇ। ਤੇ ਤੁਸੀਂ ਆਪਣੀ ਔਕਾਤ ਵਿੱਚ ਰਹੋ। ਜੇ ਦਲਾਲੀ ਕਰਨੀ ਆ ਤੇ ਕਰੀ ਜਾਓ, ਤੁਹਾਨੂੰ ਮੁਬਾਰਕ, ਪਰ ਇਲਜ਼ਾਮ ਨਾ ਲਾਓ ਜਿਹਦੀ ਬਦੌਲਤ ਸਾਰੇ ਕਹਿੰਦੇ ਮਾਨ ਅੜ ਪਿਆ, ਮਾਨ ਅੜ ਬਣੀ ਅੜ ਪਿਆ, ਮਾਨ ਮੰਨਿਆ ਨਹੀਂ। ਇਸੇ ਲਈ ਮਾਨ ਦੀ ਹੋਂਦ ਆ। ਸਿੱਖੀ ਮੁੱਦੇ ਨਹੀਂ ਛੱਡੇ, ਪੰਜਾਬ ਦੇ ਮੁੱਦੇ ਨਹੀਂ ਛੱਡੇ, ਚਾਹੇ ਕਿਸੇ ਤੇ ਵੀ ਬਿਪਤਾ ਹੋਵੇ, ਜੰਮੂ ਕਸ਼ਮੀਰ ਵਿੱਚ ਬਿਪਤਾ ਹੋਵੇ, ਉੱਥੇ ਜਾਂਦਾ। ਤੂੰ ਤਾਂ ਪੰਜਾਬ ਦੀ ਗੱਲ ਕਰਦਾ, ਉਹ ਤਾਂ ਜੰਮੂ ਕਸ਼ਮੀਰ 'ਚ ਤਾਂ ਪਏ, ਉੱਥੇ ਪਾਬੰਦੀ ਕਿਉਂ ਸਰਕਾਰ ਲਾਉਂਦੀ ਆ? ਡਿਬਰੂਗੜ੍ਹ ਜੇਲ੍ਹ ਵਿੱਚ ਵੀ ਜਾਣ ਨਹੀਂ ਦਿੱਤਾ ਉਹਨਾਂ ਨੂੰ, ਕਿਸੇ ਨੂੰ ਜੁਝਾਰੂ ਨੂੰ ਮਿਲਣ ਨਹੀਂ ਮਿਲਣ ਤੱਕ ਨਹੀਂ ਦਿੱਤਾ ਜਾਂਦਾ। ਇਹ ਮਾਨ ਦੀ ਪਹਿਚਾਣ ਨਹੀਂ ਤੇ ਹੋਰ ਕੀ ਆ? ਮਾਨ ਸਾਹਿਬ ਨੇ ਸਿੱਖੀ ਮੁੱਦੇ ਚੁੱਕੇ ਆ ਤਾਂ ਤਾਂ ਹੀ ਆ ਇਹ ਸਾਰਾ ਕੁਝ। ਤੇ ਸੋ ਕੁਛ ਅਕਲ ਨੂੰ ਹੱਥ ਮਾਰ, ਠੀਕ ਆ? ਦਿਮਾਗ ਬੜਬੜਿਆਂ ਦੇ ਖਰਾਬ ਹੋ ਹੁੰਦੇ ਹੋ ਗਏ ਹੋ ਜਾਂਦੇ ਆ ਈਡੀ ਤੋਂ ਬਾਅਦ, ਤੁਹਾਡਾ ਵੀ ਹੋਇਆ, ਪਰ ਇਹਨੂੰ ਸੰਭਾਲੋ, ਇਹਦਾ ਇਲਾਜ ਲੂਜ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਹਿਰਾ ਸਾਹਿਬ, ਆਪ ਜੀ ਦਾ ਬਿਆਨ ਪੜ੍ਹਿਆ ਤੇ ਬੜਾ ਮਨ ਨੂੰ ਦੁੱਖ ਹੋਇਆ। ਚਲੋ ਰਾਜਨੀਤੀ ਵਿੱਚ ਕੋਈ ਕਿਸੇ ਦਾ ਸਕਾ ਨਹੀਂ ਹੁੰਦਾ, ਪਰ ਕੋਈ ਕਾਇਦੇ ਕਾਨੂੰਨ ਵੀ ਹੁੰਦੇ ਨੇ। ਤੇ ਹੁਣ ਜੇ ਤੁਰ ਪਏ ਇਧਰਲੇ ਪਾਸੇ ਨੂੰ, ਤਾਂ ਫਿਰ ਤੁਹਾਡੇ ਤੋਂ ਵੀ ਸਾਡੇ ਕੋਲ ਸਵਾਲ ਆ ਜੋ ਜਵਾਬ ਮੰਗਦੇ ਨੇ, ਕਿਉਂਕਿ ਸ਼ੱਕ ਤਾਂ ਉਦੋਂ ਹੀ ਹੋ ਗਿਆ ਸੀ ਜਦੋਂ ਕੁਝ ਦਿਨਾਂ ਦੇ ਈਡੀ ਦੀ ਰੇਡ ਤੋਂ ਬਾਅਦ ਤੁਸੀਂ ਉਹਨਾਂ ਦੀ ਕਸਟਡੀ ਵਿੱਚ ਰਹੇ, ਤੇ ਉਸ ਤੋਂ ਬਾਅਦ ਜਦੋਂ ਬਾਹਰ ਆਏ ਤੇ ਜਿੱਦਾਂ ਕਾਲਾ ਕਾਂ ਪਹਿਲਾਂ ਸੀ ਤੇ ਮੁੜ ਕੇ ਬਗਲਾ ਬਣ ਬਗਲੇ ਵਰਗਾ ਬਣ ਕੇ ਨਿਕਲਿਆ, ਤੇ ਆਪ ਜੀ ਦੀ ਦਾੜੀ ਵੀ ਚਿੱਟੀ ਹੋ ਗਈ ਤੇ ਆਪ ਜੀ ਸੰਤ ਜਰਨੈਲ ਸਿੰਘ ਹੁਣਾਂ ਦੀਆਂ ਤੇ ਹੋਰ ਸਿੱਖੀ ਮੁੱਦਿਆਂ ਦੀਆਂ ਗੱਲਾਂ ਕਰਨ ਲੱਗ ਪਏ, ਤੇ ਮੈਨੂੰ ਉਦੋਂ ਸ਼ੱਕ ਹੋ ਗਿਆ ਸੀ ਵੀ ਇਹ ਕੁਛ ਦਾਲ 'ਚ ਕਾਲਾ ਆ, ਤੇ ਇਹ ਨਹੀਂ ਸੀ ਪਤਾ ਵੀ ਮੁੜ ਕੇ ਦਾਲ ਹੀ ਕਾਲੀ ਨਿਕਲਣੀ ਆ ਸਾਰੀ, ਦਾਲ 'ਚ ਕਾਲਾ ਨਹੀਂ। ਮੰਨਿਆ ਕਿ ਈਡੀ ਜਾਂ ਹੋਰ ਇਹ ਏਜੰਸੀਆਂ, ਭਾਰਤੀ ਏਜੰਸੀਆਂ ਵੱਡੇ ਵੱਡਿਆਂ ਨੂੰ ਪਰੇਸ਼ਾਨ ਕਰ ਦਿੰਦੀਆਂ ਨੇ, ਪਰ ਤੁਸੀਂ ਤਾਂ ਇੰਨਾ ਪਰੇਸ਼ਾਨ ਹੋ ਗਏ ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕਰਨਾ ਕੀ ਆ। ਤੁਸੀਂ ਗੱਲ ਤਾਂ ਕੀਤੀ ਸੀ ਵੀ ਭਗਵੰਤ ਮਾਨ ਨੂੰ ਸਬਕ ਸਿਖਾਉਣਾ ਆ, ਤੇ ਤੁਹਾਨੂੰ ਮਾਨਾਂ ਦਾ ਭੁਲੇਖਾ ਪੈ ਗਿਆ, ਤੁਸੀਂ ਸਿਮਰਨਜੀਤ ਸਿੰਘ ਮਾਨ ਦੇ ਦਿਵਾਲੇ ਹੀ ਹੋ ਗਏ, ਤੁਸੀਂ ਉੱਪਰ ਨੂੰ ਥੁੱਕਣ ਲੱਗ ਪਏ ਜੋ ਤੁਹਾਡੇ ਮੂੰਹ ਤੇ ਪੈਣਾ ਆ। ਤੁਸੀਂ ਸਿੱਖੀ ਮੁੱਦਿਆਂ ਦੀ ਗੱਲ ਕਰਦੇ ਹੋ, ਮਾਨ ਸਾਹਿਬ ਦੀ ਤਾਂ ਪਹਿਚਾਣ ਪ੍ਰਦੇਸ਼ਾਂ ਵਿੱਚ ਵੀ ਸਿੱਖੀ ਮੁੱਦਿਆਂ ਨੂੰ ਲੈ ਕੇ ਹੀ ਹੈ, ਤੇ ਉਹਦੇ ਵਿੱਚ ਖਰੇ ਮੇਰੇ ਖਿਆਲ 'ਚ ਚਿੱਠੀਆਂ ਤੁਹਾਡੀਆਂ ਵੀ ਬੇਨਤੀਆਂ ਤੇ ਕੁਝ ਦਿੱਤੀਆਂ ਹੋਈਆਂ ਹੋਣੀਆਂ ਨੇ, ਜਿਹੜੇ ਸਿਮਰਨਜੀਤ ਸਿੰਘ ਮਾਨ ਨੂੰ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੇ ਹੋਰ ਇੰਗਲੈਂਡ ਵਿੱਚ ਪਾਬੰਦੀ ਲਾਈ ਹੋਈ ਹੈ ਕਈ ਥਾਈਂ ਜਾਣ ਤੋਂ ਵੀ, ਤੇ ਉਹਨਾਂ ਦੀਆਂ ਚਿੱਠੀਆਂ ਵੀ ਲੈ ਕੇ ਆ ਜਿਹੜੀਆਂ ਕੋਠੀਆਂ ਦਿਸਦੀਆਂ ਨੇ ਨਾ ਪੰਜਾਬ ਵਿੱਚ, ਤੇ ਕਿਤੇ ਟਰੈਕਟਰ ਬਣਾਏ ਹੋਏ ਆ, ਕਿਤੇ ਕੁਛ ਬਣਾਇਆ ਹੋਇਆ, ਤੇ ਕਿਤੇ ਕੁਛ ਫੁੱਟਬਾਲ ਬਣਾਏ, ਤੇ ਕਿਤੇ ਹੋਰ ਚੀਜ਼ਾਂ ਬਣਾਈਆਂ, ਕੋਠੀਆਂ ਦੇ ਜਹਾਜ਼ ਬਣਾਏ ਆ। ਉਹ ਮਾਨ ਸਾਹਿਬ ਦੀ ਤਾਂ ਸਿੱਖੀ ਮੁੱਦਿਆਂ ਨੂੰ ਚੱਕਣ ਦੇ ਕਾਰਨ ਹੀ ਹੈ। ਤੁਹਾਡੀ ਕੀ ਪਹਿਚਾਣ ਆ? ਗੰਗਾ ਗਏ ਦਾ ਗੰਗਾ ਰਾਮ, ਯਮਨਾ ਗਏ ਦਾ ਜਮਨਾ ਦਾਸ। ਔਕਾਤ ਵਿੱਚ ਰਹੀਦਾ ਹੁੰਦਾ, ਉੱਪਰ ਨੂੰ ਨਹੀਂ ਥੁੱਕੀਦਾ ਹੁੰਦਾ। ਇੰਨਾ ਖਿਆਲ ਰੱਖ ਲਓ ਕਿ ਜਿਹੜੀ ਪਾਰਟੀ ਦੀ ਦਲਾਲੀ ਕਰਦੇ ਹੋ, ਉਹ ਪਾਰਟੀ ਨੇ ਕੀ ਕੀਤਾ ਆ ਪੰਜਾਬ ਲਈ ਤੇ ਕੀ ਕੀਤਾ ਆ ਉਹਨੇ ਸਿੱਖਾਂ ਲਈ। ਸਿੱਖਾਂ ਦਾ ਨਾਸ਼ ਕਰਨ ਵਾਲੀ ਪਾਰਟੀ ਆ, ਤੇ ਤੂੰ ਅਕਲਾਂ ਦੇਣ ਡਿਆ ਮਾਨ ਸਾਹਿਬ ਨੂੰ, ਜਿਹੜੇ ਆਪਣੇ ਸਟੈਂਡ ਤੋਂ ਕਦੇ ਵੀ ਥੜਕੇ ਨਹੀਂ। ਔਕਾਤ ਵਿੱਚ ਰਹੀਦਾ ਹੁੰਦਾ ਵੀਰੇ। ਬਾਕੀ ਹੋਰ ਵੀ ਨਾਲ ਦੀ ਨਾਲ ਪਾਉਂਦੇ ਰਵਾਂਗੇ, ਤੁਹਾਨੂੰ ਯਾਦ ਤੁਹਾਡੀਆਂ ਕਰਾਉਂਦੇ ਆ। ਹੁਣ ਹੁਣ ਵੀਡੀਓ ਲੰਮੀ ਨਹੀਂ ਹੋਣ ਦੇਣੀ, ਬਹੁਤ ਲੋਕ ਸੁਣਦੇ ਨੇਗੇ, ਤੇ ਤੁਸੀਂ ਆਪਣੀ ਔਕਾਤ ਵਿੱਚ ਰਹੋ। ਜੇ ਦਲਾਲੀ ਕਰਨੀ ਆ ਤੇ ਕਰੀ ਜਾਓ, ਤੁਹਾਨੂੰ ਮੁਬਾਰਕ, ਪਰ ਇਲਜ਼ਾਮ ਨਾ ਲਾਓ ਜਿਹਦੀ ਬਦੌਲਤ ਸਾਰੇ ਕਹਿੰਦੇ ਮਾਨ ਅੜ ਪਿਆ, ਮਾਨ ਅੜ ਨਹੀਂ ਅੜ ਪਿਆ, ਮਾਨ ਮੰਨਿਆ ਨਹੀਂ। ਇਸੇ ਲਈ ਮਾਨ ਦੀ ਹੋਂਦ ਆ। ਸਿੱਖੀ ਮੁੱਦੇ ਨਹੀਂ ਛੱਡੇ, ਪੰਜਾਬ ਦੇ ਮੁੱਦੇ ਨਹੀਂ ਛੱਡੇ, ਚਾਹੇ ਕਿਸੇ ਤੇ ਵੀ ਬਿਪਤਾ ਹੋਵੇ, ਜੰਮੂ ਕਸ਼ਮੀਰ ਵਿੱਚ ਬਿਪਤਾ ਹੋਵੇ, ਉੱਥੇ ਜਾਂਦਾ। ਤੂੰ ਤਾਂ ਪੰਜਾਬ ਦੀ ਗੱਲ ਕਰਦਾ, ਉਹ ਤਾਂ ਜੰਮੂ ਕਸ਼ਮੀਰ 'ਚ ਤਾਂ ਉੱਤੇ ਪਾਬੰਦੀ ਕਿਉਂ ਸਰਕਾਰ ਲਾਉਂਦੀ ਆ? ਡਿਬਰੂਗੜ੍ਹ ਜੇਲ੍ਹ ਵਿੱਚ ਵੀ ਜਾਣ ਨਹੀਂ ਦਿੱਤਾ ਉਹਨਾਂ ਨੂੰ।
ਕਿਸੇ ਨੂੰ ਜੁਝਾਰੂ ਨੂੰ ਮਿਲਣ ਨਹੀਂ ਮਿਲਣ ਤੱਕ ਨਹੀਂ ਦਿੱਤਾ ਜਾਂਦਾ। ਇਹ ਮਾਨ ਦੀ ਪਹਿਚਾਣ ਨਹੀਂ ਤੇ ਹੋਰ ਕੀ ਆ? ਮਾਨ ਸਾਹਿਬ ਨੇ ਸਿੱਖੀ ਮੁੱਦੇ ਚੁੱਕੇ ਆ ਤਾਂ ਤਾਂ ਹੀ ਆ ਇਹ ਸਾਰਾ ਕੁਝ। ਤੇ ਸੋ ਕੁਛ ਅਕਲ ਨੂੰ ਹੱਥ ਮਾਰ, ਠੀਕ ਆ? ਦਿਮਾਗ ਬੜਬੜਿਆਂ ਦੇ ਖਰਾਬ ਹੋ ਹੁੰਦੇ ਹੋ ਗਏ ਹੋ ਜਾਂਦੇ ਆ ਈਡੀ ਤੋਂ ਬਾਅਦ, ਤੁਹਾਡਾ ਵੀ ਹੋਇਆ, ਪਰ ਇਹਨੂੰ ਸੰਭਾਲੋ, ਇਹਦਾ ਇਲਾਜ ਲੂਜ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।